ਤਸਵੀਰਾਂ ਵਿਖਾਵਾਂਗੇ ਤੁਹਾਨੂੰ ਯੂਨੀਵਰਸਿਟੀ ਦੇ ਬਿਲਕੁਲ ਬਾਹਰ ਦੀਆਂ, ਜਿੱਥੇ ਕਿ ਇੱਕ ਮਾਤਾ ਜੀ ਵੱਲੋਂ ਸ਼ੇਰੇ ਪੰਜਾਬ ਦੇ ਨਾਂ ਤੇ ਲੱਸੀ ਜਿਹੜੀ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, ਚਾਟੀ ਹੋਈ ਲੱਸੀ ਤੇ ਮੈਂਗੋ ਲੱਸੀ, ਦੋ ਤਰ੍ਹਾਂ ਦੀਆਂ ਜਿਹੜੀ ਲੱਸੀਆਂ ਦਿਖਾਈ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਜੀ ਨੇ ਗਲਾਸ ਵੀ ਬਹੁਤ ਸੋਹਣਾ ਬਣਾਇਆ, ਜਿਵੇਂ ਪਿੱਤਲ ਦਾ ਗਲਾਸ ਹੁੰਦਾ ਉਸੇ ਤਰ੍ਹਾਂ ਦਾ ਜਿਹੜਾ ਗਲਾਸ ਬਣਾਇਆ ਲੱਸੀ ਦਾ ਅਤੇ ਭਰਿਆ ਹੋਇਆ ਗਲਾਸ ਜਿਵੇਂ ਆ। ਸ਼ੇਰੇ ਪੰਜਾਬ ਲੱਸੀ ਬੜੀ ਪੁਰਾਣੀ ਤੇ ਮਸ਼ਹੂਰ ਲੱਸੀ ਆ। ਤੁਸੀਂ ਦੇਖ ਸਕਦੇ ਹੋ, ਪੰਜਾਬ ਵਿੱਚ ਲੱਸੀ ਦੀ ਬੜੀ ਅ, ਅਹਿਮੀਅਤ ਮੰਨੀ ਜਾਂਦੀ ਆ। ਜਦੋਂ ਕਿਤੇ ਗਰਮੀ ਆਉਂਦੀ ਆ ਤਾਂ ਤੁਸੀਂ ਦੇਖ ਸਕਦੇ ਹੋ, ਇਹ ਚਾਟੀ ਵੀ ਲੱਸੀ ਸਾਨੂੰ ਘਰਾਂ ਵਿੱਚ ਪੀਣ ਨੂੰ ਮਿਲਦੀ ਸੀ। ਸਾਡੇ ਪੁਰਾਣੇ ਬਜ਼ੁਰਗ ਜਿਹੜੇ ਲੱਸੀ ਪੀਂਦੇ ਸੀ, ਮੱਖਣ ਕੱਢਦੇ ਸੀ, ਘਿਓ ਕੱਢਦੇ ਸੀ ਇਸ ਲੱਸੀ ਵਿੱਚੋਂ। ਪਰ ਅੱਜ ਕੱਲ੍ਹ ਕਿਤੇ ਅਲੋਪ ਹੁੰਦੀਆਂ ਜਾਂਦੀਆਂ ਨੇ ਚਾਟੀ ਦੀਆਂ ਮਧਾਣੀਆਂ। ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਮਧਾਣੀ ਜਿਹੜੀਆਂ ਨੇ ਮੋਟਰ ਵਾਲੀ ਆ ਗਈਆਂ ਨੇ, ਪਰ ਇਹ ਪਹਿਲੇ ਤਰ੍ਹਾਂ ਦੀਆਂ ਜਿਹੜੀਆਂ ਮਧਾਣੀਆਂ ਸੀ, ਇਸ ਤੋਂ ਲੱਸੀ ਤਿਆਰ ਕੀਤੀ ਜਾਂਦੀ ਸੀ। ਮਾਤਾ ਜੀ, ਕੀ ਨਾਮ ਜੀ ਤੁਹਾਡਾ?
ਨਿਰਮਲ ਕੌਰ।
ਨਿਰਮਲ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਜਿਹੜੀ ਲੱਸੀ ਤੁਸੀਂ ਲਿਆਂਦੀ ਆ, ਸ਼ੇਰੇ ਪੰਜਾਬ ਲੱਸੀ, ਇਹ ਮਨ ਚ ਵਿਚਾਰ ਕਿੱਦਾਂ ਆਇਆ ਹੈ?
ਇਹ ਫਾਇਦੇਮੰਦ ਹੈ ਜੀ, ਵਧੀਆ ਵਾ, ਚਲੋ ਨਾਲੇ ਆਪਣਾ ਕਾਰੋਬਾਰ ਚੱਲੇਗਾ, ਨਾਲੇ ਵਧੀਆ ਪੀਣ ਵਾਸਤੇ ਠੀਕ ਹੈ ਜੀ।
ਵੀ ਲੱਸੀ ਜਿਹੜੀ ਤੁਹਾਡੇ ਕੋਲ ਮਿਲਦੀ ਆ, ਕਿੰਨੇ ਪ੍ਰਕਾਰ ਦੀ ਲੱਸੀ ਤੁਸੀਂ ਵੇਚਦੇ ਹੋ?
ਇਹ ਨਮਕੀਨ ਲੱਸੀ ਤੇ ਮੈਂਗੋ ਲੱਸੀ।
ਤੁਸੀਂ ਤਿਆਰ ਕਰਦੇ ਹੋ, ਇਹ ਆਪਦੇ ਦੁੱਧ ਦੀ, ਆਪਦੇ ਘਰ ਦਾ ਦੁੱਧ ਪਾਣੀ ਹੈ ਕਿ ਜਾਂ ਬਾਜ਼ਾਰੋਂ ਲਿਆਉਂਦੇ ਹੋ ਤੁਸੀਂ?
ਹਾਂਜੀ, ਨਹੀਂ, ਘਰ ਦਾ ਹੀ, ਘਰ ਦਾ ਹੀ ਵਧੀਆ ਜੀ। ਹਾਂਜੀ, ਘਰ ਹੀ ਘਰੇ ਬਣਾਈਦਾ ਸਾਰਾ ਕੁਛ।
ਘਰੇ ਬਣਾਇਆ ਜਾਂਦਾ।
ਹਾਂਜੀ, ਘਰੇ ਬਣਾ।
ਇੱਥੇ ਜਦੋਂ ਲੋਕ ਨੇ, ਅੰਮ੍ਰਿਤਸਰ ਦੇ ਲੋਕ ਨੇ, ਕਿੰਨਾ ਕੁ ਲੱਸੀ ਨੂੰ ਪਸੰਦ ਕਰਦੇ ਨੇ ਖਾਸ ਕਰਕੇ?
ਹਾਂਜੀ, ਪੀਂਦੇ ਆ ਲੋਕੀ, ਆਉਂਦੇ ਆ, ਜਿਨ੍ਹਾਂ ਨੂੰ ਪਤਾ ਵਾ ਲੱਸੀ ਬਾਰੇ ਉਹ ਪੀਂਦੇ ਆ, ਆਉਂਦੇ ਆ। ਹਾਂਜੀ।
ਸੋ ਮਾਤਾ ਜੀ, ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਲੱਸੀ ਵੇਚਣ ਦਾ ਕੰਮ ਕਰਦੇ ਹੋ, ਇਹ ਸ਼ੇਰੇ ਪੰਜਾਬ ਕਿਹਨੇ ਰੱਖਿਆ ਮਨ 'ਚ, ਦਿਮਾਗ 'ਚ ਕਿੱਦਾਂ ਗੱਲਬਾਤ ਆਈ ਵੀ ਸ਼ੇਰੇ ਪੰਜਾਬ ਲੱਸੀ ਰੱਖੀ ਜਾਵੇ?
ਜੀ, ਆਹ ਬੱਚਿਆਂ ਨੇ ਰੱਖਿਆ ਜੀ, ਬੱਚੇ।
ਬੱਚਿਆਂ ਰੱਖੀ ਜਾਵੇ।
ਹਾਂਜੀ ਹਾਂਜੀ, ਬੱਚੇ ਧਾਰਮਿਕ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਹਾਂਜੀ, ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਜਿਹੜੇ ਲੋਕ ਪੀਣ ਆਉਂਦੇ ਆ। ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਜੀ ਮਹਾਰਾਜ ਦੀ।
ਭਾਈ ਸਾਹਿਬ, ਲੱਸੀ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਲੱਸੀ ਤਾਂ ਸਾਡੀ ਇਹ ਲੱਸੀ ਤਾਂ ਸਾਡੀ ਵਿਰਾਸਤੀ ਲੱਸੀ ਆ, ਕਿਉਂਕਿ ਸਾਡੇ ਪਹਿਲੇ ਵੀ ਮਾਤਾ ਜਿਹੜੇ ਆ, ਮੇਰੀ ਏਜ ਵੀ ਸੱਠ ਸਾਲ ਦੀ ਹੈ ਤਕਰੀਬਨ, ਤੇ ਅਸੀਂ ਪਹਿਲੇ ਚਾਟੀ ਦੀ ਲੱਸੀ ਪੀਵੀ ਦੀ ਸੀ, ਖਾਸ ਕਰਕੇ ਦੋ ਤਿੰਨ ਦਿਨ ਦੀ ਬਹੀ ਕਰਕੇ ਪੀਵੀ ਦੀ ਸੀ ਕਿ ਇਹ ਬਹੁਤ ਹੀ ਸਿਹਤ ਵਾਸਤੇ ਵਧੀਆ ਹੁੰਦੀ ਹੈ।
ਪਰ ਤੁਹਾਡੀ ਉਮਰ ਤੁਸੀਂ ਦੱਸ ਰਹੇ ਹੋ ਸੱਠ ਸਾਲ, ਪਰ ਲੱਗਦੀ ਨਹੀਂ ਤੁਹਾਡੀ, ਅੱਜ ਵੀ ਤੁਸੀਂ ਬੜੇ ਫਿੱਟ ਲੱਗ ਰਹੇ ਹੋ ਆਪਣੇ ਆਪ 'ਚ।
ਮੇਰੀ ਛਿਆਸੀ ਦਾ ਮੇਰਾ ਜਨਮ ਹੈ, ਮੈਂਨੇ ਚੁਰਾਸੀ ਵੀ ਆਪਣੇ ਆਪਣੇ ਪਿੰਡੇ ਦੇ ਹੰਡਾਈ ਹੈ।
ਵਾਹ ਜੀ ਵਾਹ।
ਹਾਂਜੀ, ਇਕਹੱਤਰ ਦੀ ਜੰਗ ਵੀ ਜਿਹੜੀ ਆ ਉਹ ਵੀ ਆਪਣੇ ਆਪ ਦੇਖੀ ਹੋਈ, ਛੋਟੇ ਹੁੰਦੇ ਪੰਜ ਸਾਲ ਦਾ ਸੀ ਉਦੋਂ ਮੈਂ।
ਪਰ ਇੰਨੀ
ਆ ਤੁਸੀਂ ਲੱਸੀ ਪੀਂਦੇ ਹੋ ਨਾ, ਤੁਸੀਂ ਇਹ ਕੋਲਡ ਡਰਿੰਕ ਪੀ ਲਓ ਤੇ ਉਹ ਨੁਕਸਾਨ ਕਰੇਗੀ, ਲੱਸੀ ਤੁਹਾਨੂੰ ਫਾਇਦਾ ਹੀ ਕਰੇਗੀ, ਲੱਸੀ ਕੋਈ ਨੁਕਸਾਨ ਨਹੀਂ ਕਰੇਗੀ ਤੁਹਾਨੂੰ।
ਇਹ ਜਦੋਂ ਪੁਰਾਣੇ ਬਜ਼ੁਰਗ ਲੱਸੀ ਪੀਂਦੇ ਸੀ, ਉਹਨਾਂ ਦੀ ਉਮਰਾਂ ਬੜੀ ਲੰਮੀਆਂ, ਸਿਹਤਾਂ ਬੜੀ ਵਧੀਆ ਹੁੰਦੀਆਂ ਸੀ।
ਸਰ, ਮੈਂ ਤੁਹਾਨੂੰ ਪਹਿਲੀ ਗੱਲ ਦੱਸਦਾ ਵੀ ਜੋ ਸਾਡੀ ਦੇਸੀ ਖੁਰਾਕ 'ਚ ਮਜ਼ਾ ਹੈ ਨਾ, ਉਹ ਕਿਤੇ ਨਹੀਂ ਹੈ। ਦੁੱਧ ਪੀਓ, ਲੱਸੀ ਖਾਓ, ਜੋ ਵੀ ਤੁਸੀਂ ਪੀਂਦੇ ਹੋ, ਦੇਸੀ ਖੁਰਾਕ ਖਾਂਦੇ ਹੋ ਤੇ ਉਹ ਸਭ ਤੋਂ ਹੀ ਵਧੀਆ ਬੈਸਟ ਚੀਜ਼ ਹੈ। ਉਹਦੇ ਨਾਲ ਤੁਸੀਂ ਜਵਾਨ ਵੀ ਰਹੋਗੇ ਤੇ ਬਿਮਾਰੀਆਂ ਵੀ ਘੱਟ ਹੋਣਗੀਆਂ।
ਲਾਈਟ ਠੀਕ ਆ। ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜੇਕਰ ਚੰਗੀਆਂ ਸਿਹਤਾਂ ਰੱਖਣ, ਕਿਸ ਤਰ੍ਹਾਂ ਸਿਹਤ ਆਪਣੀ ਚੰਗੀ ਰੱਖ ਸਕਦੇ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ, ਸਭ ਤੋਂ ਵੱਡੀ ਗੱਲ ਹੈਗੀ ਆ, ਤਾਂ ਹੀ ਅਸੀਂ ਕੁਛ ਨਾ ਕੁਛ ਪਾ ਸਕਦੇ ਹਾਂ, ਨਹੀਂ ਤੇ ਉਹ ਫਿਰ ਰੁਲਿਆ, ਫਿਰ ਰੁਲ ਜੋ ਮਰਜ਼ੀ ਰੁਲ ਲਓ, ਫਿਰ ਡਾਕਟਰਾਂ ਕੋਲ ਪੈਸੇ ਦੇਣੇ ਪੈਣੇ, ਹੋਰ ਕੀ ਹੈਗਾ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਯੂਨੀਵਰਸਿਟੀ ਦੇ ਬਿਲਕੁਲ ਬਾਹਰ ਦੀਆਂ, ਜਿੱਥੇ ਕਿ ਇੱਕ ਮਾਤਾ ਜੀ ਵੱਲੋਂ ਸ਼ੇਰੇ ਪੰਜਾਬ ਦੇ ਨਾਂ ਤੇ ਲੱਸੀ ਜਿਹੜੀ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਚਾਟੀ ਹੋਈ ਲੱਸੀ ਤੇ ਮੈਂਗੋ ਲੱਸੀ, ਦੋ ਤਰ੍ਹਾਂ ਦੀਆਂ ਜਿਹੜੀ ਲੱਸੀਆਂ ਦਿਖਾਈ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਮਾਤਾ ਜੀ ਨੇ ਗਲਾਸ ਵੀ ਬਹੁਤ ਸੋਹਣਾ ਬਣਾਇਆ, ਜਿਵੇਂ ਪਿੱਤਲ ਦਾ ਗਲਾਸ ਹੁੰਦਾ ਉਸੇ ਤਰ੍ਹਾਂ ਦਾ ਜਿਹੜਾ ਗਲਾਸ ਬਣਾਇਆ ਲੱਸੀ ਦਾ ਅਤੇ ਭਰਿਆ ਹੋਇਆ ਗਲਾਸ ਜਿਵੇਂ ਆ। ਸ਼ੇਰੇ ਪੰਜਾਬ ਲੱਸੀ ਬੜੀ ਪੁਰਾਣੀ ਤੇ ਮਸ਼ਹੂਰ ਲੱਸੀ ਆ। ਤੁਸੀਂ ਦੇਖ ਸਕਦੇ ਹੋ, ਹਮੇਸ਼ਾ ਅਸੀਂ ਗੱਲ ਕਰਦੇ ਹਾਂ ਸਾਡੇ ਪੁਰਾਣੇ ਬਜ਼ੁਰਗਾਂ ਦੀ, ਪੁਰਾਣੇ ਘਰਾਂ ਦੀ। ਪੰਜਾਬ ਵਿੱਚ ਲੱਸੀ ਦੀ ਬੜੀ ਅਹਿਮੀਅਤ ਮੰਨੀ ਜਾਂਦੀ ਆ। ਜਦੋਂ ਕਿਤੇ ਗਰਮੀ ਆਉਂਦੀ ਆ ਤਾਂ ਤੁਸੀਂ ਦੇਖ ਸਕਦੇ ਹੋ ਇਹ ਚਾਟੀ ਵੀ ਲੱਸੀ ਸਾਨੂੰ ਘਰਾਂ ਵਿੱਚ ਪੀਣ ਨੂੰ ਮਿਲਦੀ ਸੀ। ਸਾਡੇ ਪੁਰਾਣੇ ਬਜ਼ੁਰਗ ਜਿਹੜੇ ਲੱਸੀ ਪੀਂਦੇ ਸੀ, ਮੱਖਣ ਕੱਢਦੇ ਸੀ, ਘਿਓ ਕੱਢਦੇ ਸੀ ਇਸ ਲੱਸੀ ਵਿੱਚੋਂ। ਪਰ ਅੱਜ ਕੱਲ੍ਹ ਕਿਤੇ ਅਲੋਪ ਹੁੰਦੀਆਂ ਜਾਂਦੀਆਂ ਨੇ ਚਾਟੀ ਦੀਆਂ ਮਧਾਣੀਆਂ। ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਮਧਾਣੀ ਜਿਹੜੀਆਂ ਨੇ ਮੋਟਰ ਵਾਲੀ ਆ ਗਈਆਂ ਨੇ, ਪਰ ਇਹ ਪਹਿਲੇ ਤਰ੍ਹਾਂ ਦੀਆਂ ਜਿਹੜੀਆਂ ਮਧਾਣੀਆਂ ਸੀ, ਇਸ ਤੋਂ ਲੱਸੀ ਤਿਆਰ ਕੀਤੀ ਜਾਂਦੀ ਸੀ। ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਜੀ ਤੁਹਾਡਾ?
ਨਿਰਮਲ ਕੌਰ।
ਨਿਰਮਲ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਜਿਹੜੀ ਲੱਸੀ ਤੁਸੀਂ ਲਿਆਂਦੀ ਆ ਸ਼ੇਰੇ ਪੰਜਾਬ ਲੱਸੀ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਹੈ?
ਇਹ ਫਾਇਦੇਮੰਦ ਹੈ ਜੀ, ਵਧੀਆ ਵਾ, ਚਲੋ ਨਾਲੇ ਆਪਣਾ ਕਾਰੋਬਾਰ ਚੱਲੇਗਾ, ਨਾਲੇ ਵਧੀਆ ਪੀਣ ਵਾਸਤੇ ਠੀਕ ਹੈ ਜੀ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਲੱਸੀ ਜਿਹੜੀ ਤੁਹਾਡੇ ਕੋਲ ਮਿਲਦੀ ਆ, ਕਿੰਨੇ ਪ੍ਰਕਾਰ ਦੀ ਲੱਸੀ ਤੁਸੀਂ ਵੇਚਦੇ ਹੋ?
ਇਹ ਨਮਕੀਨ ਲੱਸੀ ਤੇ ਮੈਂਗੋ ਲੱਸੀ।
ਨਮਕੀਨ ਲੱਸੀ ਤੇ ਮੈਂਗੋ ਲੱਸੀ।
ਹਾਂਜੀ ਹਾਂਜੀ, ਮੈਂਗੋ ਲੱਸੀ।
ਤੇ ਮੈਨੂੰ ਇਹ ਦੱਸੋ ਵੀ ਜਿਹੜੀ ਲੱਸੀ ਤਿਆਰ ਕਰਦੇ ਹੋ, ਇਹ ਆਪਦੇ ਦੁੱਧ ਦੀ, ਆਪਦੇ ਘਰ ਦਾ ਦੁੱਧ ਪਾਣੀ ਹੈ ਕਿ ਜਾਂ ਬਾਜ਼ਾਰੋਂ ਲਿਆਉਂਦੇ ਹੋ ਤੁਸੀਂ?
ਹਾਂਜੀ, ਨਹੀਂ, ਘਰ ਦਾ ਹੀ, ਘਰ ਦਾ ਹੀ ਵਧੀਆ ਜੀ। ਹਾਂਜੀ, ਘਰ ਹੀ ਘਰੇ ਬਣਾਈਦਾ ਸਾਰਾ ਕੁਛ।
ਘਰੇ ਬਣਾਇਆ ਜਾ।
ਹਾਂਜੀ, ਘਰੇ ਬਣਾਈ।
ਤੇ ਮੈਨੂੰ ਇਹ ਦੱਸੋ ਵੀ ਕਿੰਨੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ ਲੱਸੀ ਵੇਚਣ ਦਾ, ਤੇ ਇੱਥੇ ਜਦੋਂ ਲੋਕ ਨੇ, ਅੰਮ੍ਰਿਤਸਰ ਦੇ ਲੋਕ ਨੇ, ਕਿੰਨਾ ਕੁ ਲੱਸੀ ਨੂੰ ਪਸੰਦ ਕਰਦੇ ਨੇ ਖਾਸ ਕਰਕੇ?
ਹਾਂਜੀ, ਪੀਂਦੇ ਆ ਲੋਕੀ, ਆਉਂਦੇ ਆ, ਜਿਨ੍ਹਾਂ ਨੂੰ ਪਤਾ ਵਾ ਲੱਸੀ ਬਾਰੇ ਉਹ ਪੀਂਦੇ ਆ, ਆਉਂਦੇ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਕਿਸ ਤਰ੍ਹਾਂ ਵਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਰੋਜ਼ ਦੀ ਕਿੰਨੇ ਪ੍ਰਕਾਰ ਲੱਸੀ ਤਿਆਰ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂਗੋ ਲੱਸੀ ਹੈ, ਨਮਕੀਨ ਲੱਸੀ ਹੈ।
ਹੂੰ ਲੱਸੀ ਤਿਆਰ ਹੁੰਦੀ ਕਿੱਦਾਂ ਵਾ?
ਹਾਂਜੀ। ਲੱਸੀ ਜਿਹੜਾ ਦਹੀਂ ਤੋਂ ਹੀ ਹੁੰਦੀ, ਦਹੀਂ ਦੀ ਬਣਾਈ ਦੀ ਆ, ਰਿੜਕੀ ਦਾ ਸਵਖਤੇ ਉੱਠ ਕੇ ਮਿਹਨਤ ਕਰਨੀ ਜੀ।
ਕਿੰਨੀ ਕੁ ਮਿਹਨਤ ਲੱਗਦੀ ਹੈ ਲੱਸੀ ਤਿਆਰ ਕਰਨ ਵਿੱਚ, ਤੇ ਖਾਸ ਕਰਕੇ ਜਦੋਂ ਤੁਸੀਂ ਲੱਸੀ ਵੇਚਦੇ ਹੋ, ਜਿਵੇਂ ਅੱਜ ਕੱਲ੍ਹ ਗਰਮੀ ਇੰਨੀ ਪੈ ਰਹੀ ਹੈ, ਲੋਕ ਕੋਲਡ ਡਰਿੰਕਾਂ ਛੱਡ ਕੇ, ਸੌਫਟ ਡਰਿੰਕ ਛੱਡ ਕੇ ਲੱਸੀ ਨੂੰ ਕਿੰਨਾ ਅਹਿਮੀਅਤ ਦੇ ਰਹੇ ਹਨ?
ਹਾਂਜੀ, ਪਸੰਦ ਕਰਦੇ ਲੱਸੀ ਨੂੰ, ਵਧੀਆ ਵਾ ਲੱਸੀ, ਪੀਂਦੇ ਲੋਕੀ, ਖੁਸ਼ ਹੋ ਕੇ ਪੀਂਦੇ ਲੱਸੀ। ਹਾਂਜੀ।
ਸੋ ਮਾਤਾ ਜੀ, ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਲੱਸੀ ਵੇਚਣ ਦਾ ਕੰਮ ਕਰਦੇ ਹੋ, ਇਹ ਸ਼ੇਰੇ ਪੰਜਾਬ ਕਿਹਨੇ ਰੱਖਿਆ ਮਨ 'ਚ, ਦਿਮਾਗ 'ਚ ਕਿੱਦਾਂ ਗੱਲਬਾਤ ਆਈ ਵੀ ਸ਼ੇਰੇ ਪੰਜਾਬ ਲੱਸੀ ਰੱਖੀ ਜਾਵੇ?
ਜੀ, ਆਹ ਬੱਚਿਆਂ ਨੇ ਰੱਖਿਆ ਜੀ। ਬੱਚੇ, ਹਾਂਜੀ ਹਾਂਜੀ, ਬੱਚੇ ਧਾਰਮਿਕ ਆ।
ਬੱਚਾ ਰੱਖੀ ਜਾਵੇ।
ਹਾਂਜੀ
ਤੇ ਮੈਨੂੰ ਇਹ ਦੱਸੋ, ਜਿਹੜਾ ਤੁਸੀਂ ਕੰਮ ਕਰਦੇ ਹੋ ਲੱਸੀ ਵੇਚਣ ਦਾ, ਇਹ ਇੱਕ ਮਜਬੂਰੀ ਹੈ ਕਿ ਜਾਂ ਮਨ ਦੇ ਸ਼ੌਂਕ ਦੇ ਨਾਲ ਕੰਮ ਕਰਦੇ ਹੋ ਤੁਸੀਂ?
ਹਾਂਜੀ, ਚਲੋ ਸ਼ੌਂਕ ਆ, ਮਜਬੂਰੀ ਵੀ ਹੈ, ਸ਼ੌਂਕ ਵੀ ਹੈ। ਹਾਂਜੀ।
ਹਾਂਜੀ।
ਤੇ ਮੈਨੂੰ ਇਸ ਤੋਂ ਵੀ ਲੱਸੀ ਦੀ ਗੱਲ ਕਰੀਏ, ਕਿੰਨੇ ਪ੍ਰਕਾਰ ਦੀ ਲੱਸੀ ਮਿਲਦੀ ਇੱਥੇ? ਜੇਕਰ ਮੈਂਗੋ ਲੱਸੀ ਦੀ ਗੱਲ ਕਰੀਏ, ਮੈਂਗੋ ਲੱਸੀ ਤਿਆਰ ਕਿੱਦਾਂ ਕਰਦੇ ਹੋ ਇਹ ਜਿਹੜੀ?
ਹਾਂਜੀ, ਮੈਂਗੋ ਲੱਸੀ ਦਹੀਂ ਤੋਂ ਤਿਆਰ ਕਰੀ ਦੀ ਹੈ, ਦਹੀਂ ਦੀ ਹੈ, ਚਾਟੀ ਵਿੱਚ ਤਿਆਰ ਕਰੀ ਦੀ। ਹਾਂਜੀ ਹਾਂਜੀ, ਚਾਟੀ ਵਿੱਚ।
ਚਾਟੀ ਤਿਆਰ ਕਰਦੇ ਹੋ। ਤੇ ਮੈਨੂੰ ਇਸ ਤੋਂ ਜਦੋਂ ਤੁਹਾਡੇ ਕੋਲ ਲੋਕ ਲੱਸੀ ਪੀਣ ਵਾਸਤੇ ਆਉਂਦੇ ਨੇ, ਫਰਮਾਇਸ਼ ਜ਼ਿਆਦਾ ਕਿਹੜੀ ਕਰਦੇ ਨੇ? ਚਾਟੀ ਲੱਸੀ ਕਰਦੇ ਨੇ ਫਰਮਾਇਸ਼ ਕਿ ਜਾਂ ਮੈਂਗੋ ਵਾਲੀ ਲੱਸੀ ਦੀ ਕਰਦੇ ਨੇ?
ਚਾਟੀ ਲੱਸੀ, ਚਾਟੀ ਲੱਸੀ ਜ਼ਿਆਦਾ ਪਸੰਦ ਕਰਦੇ। ਹਾਂਜੀ।
ਚਾਟੀ ਲੱਸੀ। ਤੇ ਅਸੀਂ ਦੇਖਿਆ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਪੁਰਾਣੀਆਂ ਮਾਤਾਵਾਂ ਹੁੰਦੀਆਂ ਸੀ, ਇਹ ਜਿਹੜੀਆਂ ਅਸੀਂ ਜ਼ਿਆਦਾਤਰ ਲੱਸੀ ਜਿਹੜਾ ਚਾਟੀ ਲੱਸੀ ਤਿਆਰ ਕਰਦੇ ਸੀ, ਉਹਨਾਂ ਲੱਸੀ ਪੀਣ ਆਉਂਦੇ ਸੀ।
ਹਾਂਜੀ, ਚਾਟੀ ਲੱਸੀ।
ਲੋਕਾਂ ਦੀ ਉਮਰਾਂ, ਸਿਹਤਾਂ ਬਹੁਤ ਵਧੀਆ ਰਹਿੰਦੀਆਂ ਸੀ ਉਹਨਾਂ ਦੀਆਂ।
ਹਾਂਜੀ, ਵਧੀਆ, ਸਿਹਤ ਵਾਸਤੇ ਵਧੀਆ ਜੀ। ਹਾਂਜੀ, ਸਿਹਤ ਵਾਸਤੇ ਵਧੀਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਹੁਣ ਗੱਲ ਸਵੇਰ ਦੀ ਗੱਲ ਕਰੀਏ, ਸਵੇਰੇ ਕਿੰਨੇ ਵਜੇ ਆ ਜਾਂਦੇ ਹੋ, ਸ਼ਾਮੀ ਕਿੰਨੇ ਵਜੇ ਤੁਸੀਂ ਚੱਲ ਜਾਂਦੇ ਹੋ?
ਸਵੇਰੇ ਬਾਰਾਂ ਕੁ ਵਜੇ ਆਈਦਾ।
ਬਾਰਾਂ ਕੁ ਵਜੇ ਆਉਂਦੇ ਹੋ।
ਹਾਂਜੀ, ਬਾਰਾਂ ਵਜੇ ਆਈਦਾ, ਛੇ ਕੁ ਵਜੇ ਚੱਲ ਜਾਂਦੇ।
ਤੇ ਰੋਜ਼ ਦੀ ਗੱਲ ਕਰੀਏ, ਰੋਜ਼ ਦੀ ਕਿੰਨੇ ਕੁ ਲੱਸੀ ਤੁਹਾਡੀ ਜਿਹੜੀ ਲੱਗ ਜਾਂਦੀ ਆ? ਕੀ ਲੱਗਦਾ ਵੀ ਜਿੰਨਾ ਤੁਸੀਂ ਲਿਆਉਂਦੇ ਹੋ ਓਨਾ ਤੁਹਾਡਾ ਖਰਚਾ ਪਾਣੀ ਜਿਹੜਾ ਉਹ ਬਣ ਜਾਂਦਾ ਵਾ?
ਹਾਂਜੀ ਹਾਂਜੀ ਹਾਂਜੀ, ਬਣ ਜਾਂਦਾ। ਹਾਂਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਹਾਂਜੀ, ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਜਿਹੜੇ ਲੋਕ ਪੀਣ ਆਉਂਦੇ ਆ। ਮਹਾਰਾਜ ਦੀ, ਗੁਰੂ ਰਾਮਦਾਸ ਦੀ ਕਿਰਪਾ ਜੀ ਮਹਾਰਾਜ ਦੀ।
ਤੇ ਆਪਣੀ ਤੁਸੀਂ ਆਪਣੀ ਤੁਸੀਂ ਲੋਕੇਸ਼ਨ ਦੱਸ ਦਿਓ, ਐਡਰੈਸ ਦੱਸ ਦਿਓ, ਕਿਹੜੀ ਜਗ੍ਹਾ ਤੋਂ ਤੁਹਾਡਾ ਐਡਰੈਸ ਹੈ ਜੀ ਇਹ?
ਜਿੰਨਾ ਐਡਰੈਸ ਤਾਂ ਦੱਸਿਆ ਤਾਂ ਤੁਸੀਂ ਅੱਗੇ ਦਾ।
ਯੂਨੀਵਰਸਿਟੀ ਸਾਹਮਣੇ।
ਹਾਂਜੀ, ਯੂਨੀਵਰਸਿਟੀ ਸਾਹਮਣੇ, ਹਾਂਜੀ ਬਸ।
ਬਿਲਕੁਲ ਜੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਯੂਨੀਵਰਸਿਟੀ ਦੇ ਬਿਲਕੁਲ ਸਾਹਮਣੇ ਮਾਤਾ ਜੀ ਲੱਸੀ ਤਿਆਰ ਕਰਦੇ ਨੇ ਅਤੇ ਲੱਸੀ ਵੇਚਣ ਦਾ ਕੰਮ ਵੀ ਕਰਦੇ ਨੇ। ਖਾਸ ਕਰਕੇ ਚਾਟੀ ਦੀ ਲੱਸੀ, ਮੈਂਗੋ ਲੱਸੀ ਜਿਹੜਾ ਅਸੀਂ ਦੇਖਦੇ ਹਮੇਸ਼ਾ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਇਹ ਚਾਟੀ ਲੱਸੀ ਪੀਂਦੇ ਸੀ। ਇਸ ਮਧਾਣੀ ਤੋਂ ਜਿਹੜਾ ਮੱਖਣ ਘਿਓ ਤਿਆਰ ਕੀਤਾ ਜਾਂਦਾ ਸੀ, ਪਰ ਅੱਜ ਲੋਪ ਹੁੰਦੀਆਂ ਜਾਂਦੀਆਂ ਨੇ, ਅੱਜ ਅਸੀਂ ਨਹੀਂ ਦੇਖਣ ਨੂੰ ਮਿਲਦੀਆਂ। ਪਰ ਮਾਤਾ ਜੀ ਇੱਕ ਵਾਰੀ ਫਿਰ ਤੋਂ ਚਾਟੀ ਲੱਸੀ ਲੈ ਕੇ ਆਏ ਨੇ। ਤੁਸੀਂ ਦੇਖ ਸਕਦੇ ਹੋ ਇਸੇ ਵਿੱਚ ਰਿੜਕ ਕੇ ਜਿਹੜਾ ਲੱਸੀ ਤਿਆਰ ਕਰਦੇ ਨੇ ਤੇ ਲੋਕਾਂ ਨੂੰ ਲੱਸੀ ਪਿਆਈ ਵੀ ਜਾਂਦੀ ਹੈ। ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਸ਼ੇਰੇ ਪੰਜਾਬ ਲੱਸੀ ਆ, ਇਹਨਾਂ ਵਿੱਚ ਦੱਸਿਆ ਗਿਆ ਵੀ ਇੱਕ ਚਾਟੀ ਲੱਸੀ ਤੇ ਮੈਂਗੋ ਲੱਸੀ, ਦੋ ਪ੍ਰਕਾਰ ਦੀਆਂ ਲੱਸੀਆਂ ਨੇ। ਗੱਲਬਾਤ ਵੀ ਕਰਾਂਗੇ ਜਿਹੜੇ ਲੋਕ ਨੇ ਇੱਥੋਂ ਦੇ। ਭਾਜੀ, ਲੱਸੀ ਪੀਤੀ ਹੈ ਮਾਤਾ ਜੀ ਕੋਲ ਲੈ ਕੇ, ਕਿੰਨੀ ਕੁ ਸਵਾਦ ਲੱਗਦੀ ਲੱਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਹੀ ਲੱਸੀ ਆ, ਵਧੀਆ ਜੀ।
ਵਧੀਆ ਲੱਸੀ ਆ।
ਹਾਂ।
ਭਾਈ ਸਾਹਿਬ, ਲੱਸੀ ਪੀਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਲੱਸੀ ਤਾਂ ਸਾਡੀ ਇਹ ਲੱਸੀ ਤਾਂ ਸਾਡੀ ਵਿਰਾਸਤੀ ਲੱਸੀ ਆ, ਕਿਉਂਕਿ ਸਾਡੇ ਪਹਿਲੇ ਵੀ ਮਾਤਾ ਜਿਹੜੇ ਆ, ਮੇਰੀ ਏਜ ਵੀ ਸੱਠ ਸਾਲ ਦੀ ਹੈ ਤਕਰੀਬਨ, ਤੇ ਅਸੀਂ ਪਹਿਲੇ ਚਾਟੀ ਦੀ ਲੱਸੀ ਪੀਵੀ ਦੀ ਸੀ। ਖਾਸ ਕਰਕੇ ਦੋ ਤਿੰਨ ਦਿਨ ਦੀ ਬਹੀ ਕਰਕੇ ਪੀਵੀ ਦੀ ਸੀ ਕਿ ਇਹ ਬਹੁਤ ਹੀ ਸਿਹਤ ਵਾਸਤੇ ਵਧੀਆ ਹੁੰਦੀ ਹੈ।
ਪਰ ਤੁਹਾਡੀ ਉਮਰ ਤੁਸੀਂ ਦੱਸ ਰਹੇ ਹੋ ਸੱਠ ਸਾਲ, ਪਰ ਲੱਗਦੀ ਨਹੀਂ ਤੁਹਾਡੀ, ਅੱਜ ਵੀ ਤੁਸੀਂ ਬੜੇ ਫਿੱਟ ਲੱਗ ਰਹੇ ਹੋ ਆਪਣੇ ਆਪ 'ਚ।
ਸਰ ਮੇਰੀ ਮੇਰੀ ਛਿਆਸੀ ਦਾ ਮੇਰਾ ਜਨਮ ਹੈ, ਮੈਂਨੇ ਚੁਰਾਸੀ ਵੀ ਆਪਣੇ ਆਪਣੇ ਪਿੰਡੇ ਦੇ ਹੰਡਾਈ ਹੈ।
ਵਾਹ ਜੀ ਵਾਹ।
ਹਾਂਜੀ, ਇਕਹੱਤਰ ਦੀ ਜੰਗ ਵੀ ਜਿਹੜੀ ਆ ਉਹ ਵੀ ਆਪਣੇ ਆਪ ਦੇਖੀ ਹੋਈ, ਛੋਟੇ ਹੁੰਦੇ ਪੰਜ ਸਾਲ ਦਾ ਸੀ ਉਦੋਂ ਮੈਂ।
ਪਰ ਇੰਨੀ ਤੁਹਾਡੀ ਸਿਹਤ ਦਾ ਕੀ ਰਾਜ ਆ? ਤੁਹਾਡੀ ਅੱਜ ਵੀ ਤੁਸੀਂ ਜਵਾਨ ਲੱਗ ਰਹੇ ਹੋ, ਜੰਗ ਲੱਗ ਰਹੇ ਹੋ, ਕਿਸੇ ਤਰ੍ਹਾਂ ਦੀ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਇੰਨੀ ਉਮਰ ਦੇ ਹੋ।
ਸਰ ਮੈਂ ਮੈਂ ਸਰ ਮੇਰੀ ਆਦਤ ਹੈ ਕਿ ਮੈਂ ਦੇਸੀ ਖੁਰਾਕ ਹੀ ਜ਼ਿਆਦਾ ਖਾਂਦਾ ਜੇ।
ਕਿਹੜੀ ਕਿਹੜੀ ਖੁਰਾਕ?
ਜਿਸ ਤਰ੍ਹਾਂ ਰਾਤ ਨੂੰ ਮਤਲਬ ਆਪਾਂ ਛੋਲੇ ਭਿਉਣੇ ਨੇ ਕੱਚੇ ਜਿਹੜੇ ਆ, ਉਹ ਛੋਲੇ ਭਿਉਂਗੇ ਤੇ ਸਵੇਰੇ ਉਹਨਾਂ ਨੂੰ ਵਿੱਚ ਦੋ ਚਾਰ ਬਦਾਮ ਦੀਆਂ ਗਿਰੀਆਂ ਪਾ ਲਓ, ਇੱਕ ਦੋ ਅਖਰੋਟ ਪਾ ਲਓ, ਸੌਂਗੀ ਪਾ ਲਓ, ਬੜੀ ਸਸਤੀ ਹੈ। ਆਪਾਂ ਜਿੰਨੀਆਂ ਵੀ ਬਾਹਰ ਦੀਆਂ ਜਿਹੜੀਆਂ ਮਹਿੰਗੀਆਂ ਖੁਰਾਕਾਂ ਖਾਣ ਜਾਂਦੇ ਹਾਂ ਜੀ, ਮੈਂ ਚਿਕਨ ਖਾਣ ਚੱਲਿਆ ਜੀ, ਮੈਂ ਉਹ ਖਾਣ ਚੱਲਿਆ ਜੀ, ਮੈਂ ਪੀਜ਼ਾ ਬਰਗਰ ਖਾਣਾ, ਉਹਨਾਂ ਸਭ ਨਾਲੋਂ ਬਹੁਤ ਬੈਸਟ ਆ। ਤੁਸੀਂ ਲੱਸੀ ਪੀਂਦੇ ਹੋ ਨਾ, ਤੁਸੀਂ ਇਹ ਕੋਲਡ ਡਰਿੰਕ ਪੀ ਲਓ ਤੇ ਉਹ ਨੁਕਸਾਨ ਕਰੇਗੀ, ਲੱਸੀ ਤੁਹਾਨੂੰ ਫਾਇਦਾ ਹੀ ਕਰੇਗੀ, ਲੱਸੀ ਕੋਈ ਨੁਕਸਾਨ ਨਹੀਂ ਕਰੇਗੀ ਤੁਹਾਡਾ।
ਅਸੀਂ ਦੇਖਿਆ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਮਾਤਾਵਾਂ ਭੈਣ ਲੱਸੀ ਤਿਆਰ ਕਰਦੇ ਸੀ, ਤੇ ਜਦੋਂ ਪੁਰਾਣੇ ਬਜ਼ੁਰਗ ਲੱਸੀ ਪੀਂਦੇ ਸੀ ਉਹਨਾਂ ਦੀ ਉਮਰਾਂ ਬੜੀ ਲੰਮੀਆਂ, ਸਿਹਤਾਂ ਬੜੀ ਵਧੀਆ ਹੁੰਦੀਆਂ ਸੀ।
ਸਰ ਮੈਂ ਤੁਹਾਨੂੰ ਪਹਿਲੀ ਗੱਲ ਦੱਸਦਾ ਵੀ ਜੋ ਸਾਡੀ ਦੇਸੀ ਖੁਰਾਕ 'ਚ ਮਜ਼ਾ ਹੈ ਨਾ, ਉਹ ਕਿਤੇ ਨਹੀਂ ਹੈਗਾ।
ਦੁੱਧ ਪੀਓ, ਲੱਸੀ ਖਾਓ, ਜੋ ਵੀ ਤੁਸੀਂ ਪੀਂਦੇ ਹੋ, ਦੇਸੀ ਖੁਰਾਕ ਖਾਂਦੇ ਹੋ ਤੇ ਉਹ ਸਭ ਤੋਂ ਹੀ ਵਧੀਆ ਬੈਸਟ ਚੀਜ਼ ਹੈ। ਉਹਦੇ ਨਾਲ ਤੁਸੀਂ ਜਵਾਨ ਵੀ ਰਹੋਗੇ ਤੇ ਬਿਮਾਰੀਆਂ ਵੀ ਘੱਟ ਹੋਣਗੀਆਂ ਤੁਹਾਡੀਆਂ।
ਲਾਈਟ ਠੀਕ ਹੈ। ਪਰ ਅਸੀਂ ਦੇਖਿਆ ਅੱਜ ਕੱਲ੍ਹ ਦੇ ਜਿਹੜੇ ਲੋਕ ਨੇ ਖਾਸ ਕਰਕੇ ਉਹ ਲੱਸੀ ਤੋਂ ਬੜੇ ਦੂਰ ਜਾਂਦੇ ਨੇ। ਬੱਚੇ ਜਿਹੜੇ ਨੇ ਉਹ ਜ਼ਿਆਦਾ ਲੱਸੀਆਂ ਛੱਡ ਕੇ ਕੋਲਡ ਡਰਿੰਕਾਂ, ਸੌਫਟ ਡਰਿੰਕਾਂ ਵੱਲ ਜਾ ਰਹੇ ਨੇ।
ਇਹ ਸਰ ਸਾਨੂੰ ਜਿਹੜਾ ਨਾ ਜਿਹੜਾ ਜਿਹਨੂੰ ਕਹਿੰਦੇ ਨਾ ਯੂਰਪੀਅਨ ਕੰਟਰੀ, ਜਿਹੜੀ ਯੂਰਪੀਅਨ ਦਾ ਸਾਡੇ ਦੇ ਉੱਤੇ ਚੜ੍ਹ ਗਿਆ ਨਾ ਲਿਬਾਸ ਵੀ ਅਸੀਂ ਬਾਹਰ ਵਰਗੇ ਬਣਨਾ ਵਾ, ਬਾਹਰ ਵਰਗੇ ਬਣਿਆ ਕੁਛ ਨਹੀਂ ਮਿਲਣਾ। ਆਪਣੇ ਦੇਸੀ ਬਣੋ, ਦੇਸੀ ਬਣ ਕੇ ਰਹੋ, ਜਵਾਨ ਰਹੋ। ਤੁਹਾਨੂੰ ਮੈਂ ਦੱਸਦਾ, ਮੇਰੀ ਸੱਠ ਸਾਲ ਦੀ ਉਮਰ ਆ, ਮੈਂ ਤੁਹਾਨੂੰ ਕਹਾਂ ਤਾਂ ਮੈਂ ਆਪਣਾ ਆਧਾਰ ਕਾਰਡ ਦਿਖਾ ਦਾਂ, ਕੋਈ ਝੂਠ ਮਾਰਦਾ ਹੋਵੇਗਾ। ਮੈਂ ਬਿਆਸੀ ਦੇ ਵਿੱਚ, ਸੰਨ ਬਿਆਸੀ ਦਸਵੀਂ ਕਰ ਲਈ ਸੀ, ਤਿਰਾਸੀ ਹਾਇਰ ਸੈਕੰਡਰੀ ਪਾਸ ਕੀਤੀ ਹੈ। ਚੁਰਾਸੀ ਜਦੋਂ ਹੋਈ ਸੀ ਉਦੋਂ ਮੈਂ ਬੀਏ ਫਸਟ ਈਅਰ 'ਚ ਪੜ੍ਹਦਾ ਸੀਗਾ।
ਹਮੇਸ਼ਾ ਗੱਲ ਕਹੀ ਜਾਂਦੀ ਹੈ, ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਇਹ ਵਾਕਈ ਗੱਲ ਸੱਚ ਹੈ ਜਿਹੜੀ ਹੈ।
ਬਿਲਕੁਲ ਸੱਚ ਹੈ ਜੀ, ਬਿਲਕੁਲ ਸੱਚ ਹੈ। ਮੈਂ ਤਾਂ ਕਹਿੰਦਾ ਅੱਜ ਵੀ ਮੈਂ ਨਵੀਂ ਨੌ ਪੀੜ੍ਹੀ ਨੂੰ ਕਹਿੰਦਾ ਵਾਂ, ਨਵਾਂ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਕਿ ਦੇਸੀ ਖੁਰਾਕਾਂ ਖਾਓ। ਤੁਸੀਂ ਆ ਜਿਹੜੇ ਡੱਬੇ ਖਾਂਦੇ ਹੋ, ਜਿੰਮ ਲਾਉਣ ਜਾਂਦੇ ਹੋ, ਡੱਬਿਆਂ ਡੁੱਬਿਆਂ ਮਗਰ ਨਾ ਭੱਜੋ, ਆਪਣੀ ਦੇਸੀ ਖੁਰਾਕ ਖਾਓ। ਤੁਸੀਂ ਦੇਸੀ ਖੁਰਾਕ ਖਾਓਗੇ ਤਾਂ ਸਦਾ ਜਵਾਨ ਰਹੋਗੇ।
ਅਸੀਂ ਦੇਖਿਆ ਅੱਜ ਕੱਲ੍ਹ ਦੀਆਂ ਚਾਟੀ ਦੀਆਂ ਮਧਾਣੀਆਂ ਨਹੀਂ ਵੇਖਣ ਨੂੰ ਮਿਲਦੀਆਂ ਘਰਾਂ ਵਿੱਚ, ਪਰ ਅੱਜ ਵੀ ਕਿਤੇ ਮਾਤਾ ਜੀ ਚਾਟੀ ਲੱਸੀ ਤਿਆਰ ਕਰਦੇ ਨੇ ਇਸ ਮਧਾਣੀ ਵਿੱਚ, ਤੇ ਅੱਜ ਵੇਖ ਕੇ ਜਿਹੜੇ ਲੋਕ ਨੇ ਖਲੋ ਜਾਂਦੇ ਨੇ।
ਸਰ ਮੈਂ ਵੀ ਆ ਮਧਾਣੀ ਵਿੱਚ
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਮੈਂ ਵੀ ਆ ਮਧਾਣੀ ਵੇਖ ਕੇ ਖੜਾ ਹੋ ਗਿਆ ਜਦੋਂ ਤੱਕ, ਕਿਉਂਕਿ ਸਾਡੀ ਮਾਤਾ ਜੀ ਆਪ ਸਾਨੂੰ ਆਪਣੇ ਹੱਥੀਂ ਲੱਸੀ ਰਿੜਕ ਕੇ ਤੇ ਆਪਣਾ ਦਿੰਦੇ ਰਹੇ ਸਾਨੂੰ, ਤੇ ਬਹੁਤ ਮਜ਼ਾ ਆਉਂਦਾ ਰਿਹਾ ਸੀ ਉਹ ਲੱਸੀ ਪੀਣ ਦਾ। ਉਹ ਲੱਸੀ ਪੀਣ ਦਾ ਬਹੁਤ ਹੀ ਮਜ਼ਾ ਸੀ। ਇਹ ਮ- ਲੱਸੀ ਦਾ ਕੁਝ ਮਜ਼ਾ ਹੀ ਅਲੱਗ ਹੈ ਸਾਹਿਬ।
ਤੇ ਮੈਨੂੰ ਦੱਸੋ ਵੀ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਆਪਣੀ ਸਿਹਤ ਦਾ ਕਿੱਦਾਂ ਧਿਆਨ ਰੱਖਣ, ਕਿਸ ਤਰ੍ਹਾਂ ਸਿਹਤ ਆਪਣੀ ਲੰਬੀ ਉਮਰ ਕਰਨ, ਕੀ ਕਹਿਣਾ ਚਾਹੋਗੇ?
ਮੈਂ ਮੈਂ ਤਾਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ, ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਤੁਸੀਂ ਸ- ਨਸ਼ੇ ਤਿਆਗੋ। ਸਭ ਤੋਂ ਪਹਿਲਾਂ ਤਾਂ ਨਸ਼ੇ ਤਿਆਗੋ, ਸਵੇਰੇ ਉੱਠੋ, ਸੈਰ ਸਪਾਟਾ ਕਰਨ ਜਾਓ, ਜਿੰਮ ਜਾਓ, ਆਪਣਾ ਜੋ ਵੀ ਤੁਸੀਂ ਕਰਦੇ ਹੋ, ਦਿਨ ਚੜ੍ਹਿਆ ਤੁਸੀਂ ਜਿਹੜਾ ਕਰਦੇ ਹੋ ਨਾ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਸੈਰ ਕਰੋ, ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਓ, ਉਹਦੇ ਕੋਲੋਂ ਤੰਦਰੁਸਤੀ ਮੰਗੋ, ਤੇ ਉਸ ਤੋਂ ਬਾਅਦ ਆਪਣਾ ਸੈਰ ਸਪਾਟਾ ਕਰੋ। ਸਭ ਤੋਂ ਵਧੀਆ ਇਹ ਜ਼ਰੂਰੀ ਗੱਲ ਹੈ ਕਿ ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰੋ।
ਠੀਕ ਹੈ,
ਅਗਰ ਤੁਹਾਡੀ ਆਪਣੇ ਮਾਂ ਪਿਓ ਦੀ ਸੇਵਾ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਉਹਦੇ 'ਚ। ਹਾਂ, thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਗੱਲਬਾਤ ਕਰਾਂਗੇ, ਜੇ ਲੱਸੀ ਪੀ ਰਹੇ ਨੇ ਨੌਜਵਾਨ, ਇੱਕ ਬਾਪੂ ਜੀ ਲੱਸੀ ਪੀ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਗਰਮੀ ਬੜੀ ਆ ਤੇ ਨਾਲ ਪ੍ਰਸ਼ਾਦਾ ਛਕਿਆ ਜਾ ਰਿਹਾ। ਬਾਬਾ ਜੀ, ਗਰਮੀ 'ਚ ਕਿੰਨੀ ਕੁ ਰਾਹਤ ਮਿਲਦੀ ਆ ਲੱਸੀ ਦੇ ਨਾਲ? ਮੈਨੂੰ ਲੱਗਦਾ ਮਿੱਸੇ ਪ੍ਰਸ਼ਾਦੇ ਛਕ ਰਹੇ ਹੋ ਨਾਲ, ਕਿੰਨਾ ਕੁ ਸਵਾਦ ਆ ਰਿਹਾ ਨਾਲ ਇਹ?
ਬਿਲਕੁਲ ਜੀ ਬਿਲਕੁਲ। ਨਹੀਂ, ਸਵਾਦ ਕਰਕੇ ਤਾਂ ਅਸੀਂ ਲੱਗੇ ਹੋਏ ਆ, ਕਿਉਂਕਿ ਇਹ ਆਪਣਾ ਕਲਚਰ ਸਾਡਾ, ਤੇ ਹੋਰ ਚੀਜ਼ਾਂ ਖਾਣ ਨਾਲੋਂ ਚੰਗਾ ਹੈਗਾ ਵੀ ਆਪਣੇ ਕਲਚਰ ਦੇ ਹਿਸਾਬ ਨਾਲ ਚੱਲੀਏ, ਤੇ ਤਾਂ ਹੀ ਸਿਹਤ ਠੀਕ ਰਹੂਗੀ ਆਪਣੀ।
ਹੂੰ ਬਿਲਕੁਲ। ਹੂੰ ਅਸੀਂ ਦੇਖਿਆ ਤੁਹਾਡੀ ਉਮਰ ਵੀ ਕਾਫੀ ਲੱਗਦੀ ਆ, ਮਿਹਨਤ ਕਰ ਰਹੇ ਹੋ ਆ।
ਹਾਂਜੀ,
ਲੱਸੀਆਂ ਤੁਹਾਡਾ ਪੁਰਾਣਾ ਖੁਰਾਕ ਆ, ਅੱਜ ਪੁਰਾਣੀ ਖੁਰਾਕਾਂ ਖਾਧੀਆਂ ਕੀ ਲੱਗਦਾ ਚੰਗੀ ਲੱਗਦੀ ਹੈ ਚੀਜ਼?
ਬਿਲਕੁਲ। ਨਹੀਂ ਨਹੀਂ, ਬਿਲਕੁਲ। ਅਸੀਂ ਘਰ ਵੀ ਇਸੇ ਤਰ੍ਹਾਂ ਹੀ ਕਰਦੇ ਹਾਂ, ਅਗਰ ਦਹੀਂ ਲਿਆ ਕੇ ਉਹਦੀ ਲੱਸੀ ਬਣਾ ਕੇ ਫਿਰ ਖਾਂਦੇ।
ਹੂੰ ਪਰ ਅੱਜ ਕੱਲ੍ਹ ਜਿਹੜੇ ਬੱਚੇ ਨੇ ਖਾਸ ਕਰਕੇ ਲੱਸੀਆਂ, ਦੁੱਧ, ਘਿਓ, ਮੱਖਣ ਤੋਂ ਦੂਰ ਹੁੰਦੇ ਜਾਂਦੇ ਨੇ।
ਤੇ ਉਹ ਤੇ ਹੁਣ ਬ- ਬੱਚਿਆਂ ਨੂੰ ਕੀ ਕਰੀਏ ਹੁਣ, ਕਿਉਂਕਿ ਬੱਚਿਆਂ ਦੀ ਆਪਣੀ ਚੁਆਇਸ ਹੈ ਵੀ ਜੋ ਉਹਨਾਂ ਨੇ ਖਾਣਾ।
ਹੂੰ
ਉਹਨਾਂ ਨੂੰ ਕਈ ਵਾਰੀ ਇਹ ਵੀ ਚੀਜ਼ ਉਹਨਾਂ ਨੂੰ ਸੁਜੈਸਟ ਕਰੀਦੀ ਆ ਵੀ ਕੋਈ ਚੀਜ਼ਾਂ ਇਹੋ ਜਿਹੀਆਂ ਖਾਓ ਜਿਹਦੇ ਨਾਲ ਤੁਹਾਡਾ ਸਰੀਰਕ ਸੰਤੁਲਨ ਬਣਿਆ ਰਹੇ।
ਹੂੰ
ਹੁਣ ਅਸੀਂ ਸਵੇਰੇ ਉੱਠ ਕੇ ਪਹਿਲਾਂ ਕੱਚੀ ਲੱਸੀ ਪੀਦੀ ਆ, ਐ ਸਰੀਰ ਨੂੰ ਪਤਾ ਲੱਗਦਾ ਵੀ ਹਾਂ ਵੀ <laughs> ਬਿਲਕੁਲ।
ਹੂੰ ਕੁਝ ਗਿਆ ਅੰਦਰ। ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜੇਕਰ ਚੰਗੀਆਂ ਸਿਹਤਾਂ ਰੱਖਣ, ਕਿਸ ਤਰ੍ਹਾਂ ਸਿਹਤ ਆਪਣੀ ਚੰਗੀ ਰੱਖ ਸਕਦੇ ਆ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ, ਸਭ ਤੋਂ ਵੱਡੀ ਗੱਲ ਹੈਗੀ ਆ, ਤਾਂ ਹੀ ਅਸੀਂ ਕੁਛ ਨਾ ਕੁਛ ਪਾ ਸਕਦੇ ਹਾਂ, ਨਹੀਂ ਤੇ ਉਹ ਫਿਰ ਰੁਲਿਆ, ਫਿਰ ਰੁਲ ਜੋ ਮਰਜ਼ੀ ਰੋਲ ਲਓ, ਫਿਰ ਡਾਕਟਰਾਂ ਕੋਲ ਪੈਸੇ ਦੇਣੇ ਪੈਣੇ, ਹੋਰ ਕੀ ਹੈਗਾ।
ਹੂੰ ਹੂੰ ਇੱਕ ਬਾਪੂ ਹਮੇਸ਼ਾ ਗੱਲ ਜਿਹੜੀ ਕਹਿੰਦੇ ਆ, ਕਹਿੰਦੇ ਵੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਕਹਿੰਦੇ ਪੁਰਾਣੇ ਬਜ਼ੁਰਗਾਂ ਨੇ ਜਿਹੜੀਆਂ ਖੁਰਾਕਾਂ ਬਣਾਈਆਂ ਸੀ, ਜਿਵੇਂ ਲੱਸੀ, ਦੁੱਧ, ਘਿਓ, ਮੱਖਣ, ਅੱਜ ਵੀ ਤੁਸੀਂ ਖਾਂਦੇ ਹੋ ਤੇ ਤੁਹਾਡੀਆਂ ਸਿਹਤਾਂ ਉਮਰਾਂ ਬਹੁਤ ਲੰਬੀਆਂ ਨੇ।
ਹੂੰ ਹੂੰ ਬਿਲਕੁਲ, ਇਹ ਨੈਚੁਰਲੀ ਹੈ, ਕਿਉਂਕਿ ਅਸੀਂ ਜਿੰਨਾ ਆਪਣੇ ਸਰੀਰ ਨੂੰ ਸੈੱਟ ਰੱਖਾਂਗੇ ਉਨੀ ਸਾਨੂੰ ਤਾਜ਼ਗੀ ਮਿਲੇਗੀ ਤੇ ਸਾਨੂੰ ਖੇੜਾ ਹੈ। ਉਹ ਸਾਡੇ ਇਹ ਹੈ ਵੀ ਸਾਡਾ ਸਭ ਤੋਂ ਵੱਡੀ ਗੱਲ ਹੈਗੀ ਆਪਣੇ ਕਲਚਰ ਨਾਲ ਜੁੜ ਕੇ ਰਹੀਏ। ਬਿਲਕੁਲ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਉਹਨਾਂ ਕਿਹਾ ਵੀ ਆਪਣੇ ਪੁਰਾਣੇ ਕਲਚਰ ਦੇ ਨਾਲ ਜੁੜਨਾ ਚਾਹੀਦਾ ਵਾ, ਸਾਨੂੰ ਆਪਣਾ ਵਿਰਾਸਤ ਜਿਹੜੀ ਆ ਪੰਜਾਬੀ ਦਾ ਉਹ ਨਹੀਂ ਭੁੱਲਣਾ ਚਾਹੀਦਾ। ਤੇ ਖਾਸ ਕਰਕੇ ਜਿਵੇਂ ਤੁਸੀਂ ਦੇਖਿਆ ਅੱਜ ਬਾਬਾ ਜੀ ਜਿਹੜੇ ਨੇ ਪੁਰਾਣੀ ਲੱਸੀਆਂ ਪੀ ਰਹੇ ਨੇ, ਮਾਤਾ ਜੀ ਵੱਲੋਂ ਕਿਹਾ ਜਾ ਰਿਹਾ ਵੀ ਸ਼ੇਰੇ ਪੰਜਾਬ ਲੱਸੀ ਨਾਂ ਰੱਖਿਆ ਗਿਆ ਵਾ ਤੇ ਲੱਸੀਆਂ ਪੀਣ ਦੇ ਨਾਲ ਜਿਹੜੀ ਕਿ ਚਾਟੀ ਵੀ ਲੱਸੀ ਖਾਸ ਕਰਕੇ ਉਹ ਤੁਹਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ। ਜਿਸ ਤਰ੍ਹਾਂ ਚਾਟੀ ਮਧਾਣੀ ਰੱਖੀ ਗਈ ਆ, ਰੜਕ ਦੁੱਧ ਰਿੜਕ ਕੇ ਦੁੱਧ, ਘਿਓ, ਮੱਖਣ, ਲੱਸੀ ਕੱਢੀ ਜਾਂਦੀ ਆ, ਬੜੀ ਮਿਹਨਤ ਲੱਗਦੀ ਆ। ਪਰ ਅੱਜ ਕੱਲ੍ਹ ਜਿਹੜੀਆਂ ਨੋਵਾਂ ਨੇ, ਅੱਜ ਕੱਲ੍ਹ ਵਹੁਟੀਆਂ ਨੇ, ਇਹਨਾਂ ਨੂੰ ਲੱਸੀ ਕੱਢਣੀ ਨਹੀਂ ਆਉਂਦੀ, ਦੁੱਧ ਰਿੜਕਣਾ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਦੀਆਂ ਬਾਹਾਂ ਜਿਹੜੀਆਂ ਕਹਿੰਦੇ ਬੜੀ ਨਾਜ਼ੁਕ ਨੇ, ਬਾਹਾਂ ਵਿੱਚ ਨਹੀਂ ਜਾਨ। ਪੁਰਾਣੀਆਂ ਮਾਤਾਵਾਂ, ਪੁਰਾਣੀਆਂ ਬਜ਼ੁਰਗਾਂ ਇਸ ਵਰਤਦੀਆਂ ਸੀ ਤੇ ਉਹਨਾਂ ਦੀ ਉਮਰਾਂ ਤੇ ਸਿਹਤਾਂ ਬਹੁਤ ਲੰਬੀਆਂ ਹੁੰਦੀਆਂ ਸੀ। ਇਸ ਕਰਕੇ ਸਾਡਾ ਵੀ ਨੌਜਵਾਨਾਂ ਨੂੰ ਸੁਨੇਹਾ ਵਾ, ਅਪੀਲ ਆ ਵੀ ਭਾਈ ਤੁਸੀਂ ਵੀ ਸੌਫਟ ਡਰਿੰਕ, ਕੋਲਡ ਡਰਿੰਕ ਛੱਡ ਕੇ ਲੱਸੀਆਂ ਲੜੀਆਂ, ਘਰ ਦੀ ਲੱਸੀ ਹੋਈ, ਦੁੱਧ ਦੀ ਲੱਸੀ, ਦਹੀਂ, ਖਾਸ ਕਰਕੇ ਦੁੱਧ, ਘਿਓ, ਇਹ ਖਾਸ ਚੀਜ਼ਾਂ ਖਾਓ ਤਾਂ ਜੋ ਕਿ ਜਿਹੜੀ ਤੁਹਾਡੀਆਂ ਸਿਹਤਾਂ ਤੇ ਉਮਰਾਂ ਜਿਹੜੀਆਂ ਲੰਬੀਆਂ ਹੋਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।